ਕਪੂਰਥਲਾ ਪੁਲਿਸ ਵੱਲੋਂ ਨਸ਼ੇ ਦੇ ਕਾਰੋਬਾਰ ਕਰਨ ਅਤੇ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਸ਼੍ਰੀ ਸਰਬਜੀਤ ਰਾਏ ਐਸਪੀਡੀ ਕਪੂਰਥਲਾ ਅਤੇ ਸ਼੍ਰੀ ਬਵਨਦੀਪ ਸਿੰਘ ਡੀਐਸਪੀ ਸੁਲਤਾਨਪੁਰ ਲੋਧੀ ਦੀ ਅਗਵਾਈ ਹੇਠ ਨਸ਼ਾ ਵਿਰੁੱਧ ਛੇਤੀ ਮੁਹਿੰਮ ਦੌਰਾਨ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਨੂੰ ਭਾਰੀ ਸਫਲਤਾ ਹਾਸਲ ਹੋਈ ਹੈ, ਜਦੋਂ ਆਈਐਨਐਸਪੀ ਹਰਗੁਰਦੇਵ ਸਿੰਘ ਐਸਐਚਓ ਥਾਣਾ ਸੁਲਤਾਨਪੁਰ ਲੋਧੀ ਸਮੇਤ ਪੁਲਿਸ ਪਾਰਟੀ ਦੇ ਕਸਬਾ ਸੁਲਤਾਨਪੁਰ ਲੋਧੀ ਤੇ ਬੂਸੇਵਾਲ ਕਬੀਰਪੁਰ ਰੋਡ ਜਾ ਰਹੀ ਸੀ ਤੇ ਜਦ ਪੁਲਿਸ ਪਾਰਟੀ ਸ਼ਮਸ਼ਾਨ ਘਾਟ ਤਰਫ ਫਾਜੀ ਦੇ ਪਾਸ ਟੀ ਪੁਆਇੰਟ ਪਰ ਪੁੱਜਦੀ ਹੈ ਤਾਂ ਸਾਹਮਣੇ ਬਾਸੋਵਾਲ ਸਾਈਡ ਤੋਂ ਇੱਕ ਮੋਟਰਸਾਈਕਲ ਨੰਬਰੀ PB 885260 ਪਰ ਸਵਾਰ ਇੱਕ ਵਿਅਕਤੀ ਆਉਂਦਾ ਦਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਸ਼ੱਕੀ ਦੇ ਆਧਾਰ ਤੇ ਯਕਦਮ ਲੱਕੜ ਦੇ ਪੁਲ ਵੱਲ ਮੁੜਨ ਲੱਗਦਾ ਹੈ ਤੇ ਮੋਟਰਸਾਈਕਲ ਸੜਕ ਤੋਂ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਮੋਟਰਸਾਈਕਲ ਸਵਾਰ ਨੂੰ ਕਾਬੂ ਕਰਕੇ ਉਸ ਦਾ ਨਾਮ ਪੜ੍ਹ ਕੇ ਉਸ ਦੀ ਤਫਤੀਸ਼ ਕੀਤੀ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਇਹਦਾ ਕੀ ਮੰਤਵ ਹੈ?
ਇਹ ਕੱਲ ਈਵਨਿੰਗ ਟਾਈਮ ਡੀਐਸਪੀ ਸੁਲਤਾਨਪੁਰ ਲੋਧੀ ਦੀ ਅਗਵਾਈ ਹੇਠ ਐਸਐਚਓ ਸੁਲਤਾਨਪੁਰ ਲੋਧੀ ਹਰਗੁਰਦੇਵ ਉਹਨਾਂ ਨੇ ਬੰਦੇ ਨੂੰ ਇੰਟਰਸੈਪਟ ਕੀਤਾ ਸੀ ਬੂਸੋਵਾਲ ਰੋਡ ਤੋਂ। ਉਹਦੇ ਕੋਲੋਂ ਚੈਕਿੰਗ ਕਰਨ ਤੇ 1 ਕਿੱਲੋ ਤੇ 15 ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ। ਤੇ ਉਹਦੇ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਹੈ ਇੱਥੇ ਸੁਲਤਾਨਪੁਰ ਲੋਧੀ ਵਿੱਚ। ਇਹਦਾ ਨਾਮ ਬੰਦੇ ਦਾ ਨਵਜੋਤ ਹੈਗਾ ਤੇ ਬੇਸਿਕਲੀ ਇਹ ਪਿੱਦੀ ਪਿੰਡ ਦਾ ਰਹਿਣ ਵਾਲਾ ਹੈਗਾ ਤਰਨਤਾਰਨ ਦਾ। ਤੇ ਇਹਦੀ ਕੋਈ 26 ਦੇ ਲਗਭਗ ਏਜ ਹੈਗੀ ਹੈ ਔਰ ਇਹ ਉੱਥੋਂ ਲੈ ਕੇ ਆਇਆ ਸੀ, ਡਿਲੀਵਰੀ ਦੇਣੀ ਸੀ ਇਹਨੇ ਕਿਸੇ ਨੂੰ ਇੱਥੇ, ਤੋਂ ਉਹਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਇੱਥੇ ਅਸੀਂ ਕੇਸ ਰਜਿਸਟਰ ਕੀਤਾ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਕੋਈ ਪਤਾ ਲੱਗ ਸਕਿਆ ਕਿ ਡਿਲੀਵਰੀ ਜਿਸ ਨੂੰ ਦੇਣ ਆਇਆ ਸੀ ਉਹ ਕੌਣ ਸ਼ਖਸ ਸੀਗਾ ਜਾਂ ਕਿੱਥੋਂ ਦਾ ਸੰਬੰਧ ਸੀ?
ਉਹਦਾ ਹਾਂਜੀ ਪਤਾ ਹੈ ਸਾਨੂੰ, ਪਰ ਥੋੜ੍ਹਾ ਜਿਹਾ ਉਹ 'ਤੇ ਵਰਕ ਅਸੀਂ ਕਰ ਰਹੇ ਹਾਂ, ਤੋ ਇਸ ਕਰਕੇ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਉਹਦਾ ਵਰਕ ਉੱਤੇ ਚੱਲ ਰਿਹਾ ਸਾਡਾ ਵੀ ਉਹਨੂੰ ਅਸੀਂ ਨੈਬ ਕਰੀਏ ਤਾਂ ਉਹ ਤੋਂ ਵੀ ਪਤਾ ਕਰੀਏ ਵੀ ਕੀ ਇਹੋ ਸਾਰਾ ਹੈਗਾ ਸਾਰਾ।
ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ ਇਹਦਾ?
ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਚੈੱਕ ਕੀਤਾ। ਬਾਕੀ ਫਿਰ ਵੀ ਕਿਉਂਕਿ ਹੁਣ ਇਹਦੇ ਅਰੈਸਟ ਪਾਈ ਹੈ, ਇਹਦਾ 12 ਤਰੀਕ ਤੱਕ ਸਾਡੇ ਕੋਲ ਪੁਲਿਸ ਰਿਮਾਂਡ ਹੈ, ਤੇ ਉਹਦੇ ਦਰਮਿਆਨ ਕੋਈ ਪੁਲਿਸ ਜਿਹੜੀ ਅਸੀਂ ਰਿਮਾਂਡ 'ਚ ਕੋਸ਼ਿਸ਼ ਕਰਾਂਗੇ।
ਹੋਰ ਵੀ ਲੋਕ ਸ਼ਾਮਲ ਨੇ
ਕਿਸ ਚੀਜ਼ ਤੇ ਆ ਰਿਹਾ ਸੀਗਾ?
ਮੋਟਰਸਾਈਕਲ।
ਕੋਈ ਹੋਰ ਵੀ ਲੋਕ ਸ਼ਾਮਲ ਨੇ ਇਹਨਾਂ?
ਹਾਂ, ਉਹ ਸਾਰਾ ਅਸੀਂ ਇੱਥੋਂ ਪੁਲਿਸ ਰਿਮਾਂਡ ਲਿਆ ਤਾਂ ਕੋਸ਼ਿਸ਼ ਕਰ ਰਹੇ ਹਾਂ। ਬੇਸਿਕਲੀ ਇਹਦਾ ਇਹ ਪਤਾ ਲੱਗਿਆ ਵੀ ਇਹਦਾ ਜੀਜਾ ਹੈ ਇੱਕ, ਉਹ ਉੱਥੇ ਨਸ਼ੇ ਦਾ ਕੰਮ ਕਰਦਾ ਹੈਗਾ, ਤੇ ਉਹਨੇ ਇਹਨੂੰ ਭੇਜਿਆ ਸੀਗਾ। ਉਹ ਸਾਰਾ ਅਸੀਂ ਇਹਦੀ ਕੋਸ਼ਿਸ਼ ਕਰਕੇ ਕਰਾਂਗੇ ਪੜਤਾਲ ਵੀ ਉਹ ਹੈ ਕਿੱਥੇ।
ਜਿਹੜੀ ਨਾਕੇਬੰਦੀ ਸੀਗੀ, ਇਹ ਚੋਣਾਂ ਦੇ ਦੌਰਾਨ ਕੋਈ ਸੰਬੰਧਿਤ ਨਾਲ ਸੀਗੀ ਜਾਂ ਇੱਕ ਰੂਟੀਨ ਚੈੱਕਅਪ ਸੀ?
ਨਹੀਂ, ਉਹ ਕਿਉਂਕਿ ਇਲੈਕਸ਼ਨ ਦਰਮਿਆਨ ਤਾਂ ਥੋੜ੍ਹਾ ਜਿਹਾ ਪ੍ਰੋਐਕਟਿਵ ਪੁਲਿਸ ਹੁੰਦੀ ਹੈ ਤੇ ਉਹਦੇ ਤਹਿਤ ਹੀ ਇਹ ਸਾਰਾ ਚੱਲ ਰਿਹਾ ਸੀਗਾ।
ਆਪਰੇਸ਼ਨ ਜਿਹੜਾ ਹੈਗਾ, ਆਪਾਂ ਨਾਕੇ ਵਗੈਰਾ ਥੋੜ੍ਹਾ ਜਿਹਾ ਪੁਲਿਸ ਨੂੰ ਪ੍ਰੋਐਕਟਿਵ ਕੀਤਾ ਹੈਗਾ ਤੇ ਇਹਦੇ ਤਹਿਤ ਅਸੀਂ ਐਕਸਾਈਜ਼ 'ਤੇ ਵੀ ਕਾਫੀ ਵਰਕ ਕੀਤਾ ਹੈਗਾ। ਹੁਣ ਥੋੜ੍ਹੇ ਚਿਰਾਂ 'ਚ 22 ਕੇਸ ਰਜਿਸਟਰ ਕੀਤੇ ਹੈਗੇ ਆ ਜਦੋਂ ਦਾ ਕੋਡ ਲੱਗਾ ਹੈਗਾ, ਤੇ ਉਹਦੇ ਤਹਿਤ ਕਾਫੀ ਵੱਡੀ ਮਾਤਰਾ ਵਿੱਚ ਲਾਹਣ ਜਾਂ ਚਾਲੂ ਪੱਟੀ ਹੈਗੀ ਹੈ ਜਾਂ ਨਜਾਇਜ਼ ਸ਼ਰਾਬ ਜਿਹੜੀ ਆ, ਉਹ ਵੀ ਬਰਾਮਦ ਕੀਤੀ ਹੈ, ਸਪੈਸ਼ਲੀ ਇੱਥੇ ਸੁਲਤਾਨਪੁਰ ਲੋਧੀ ਦੇ ਏਰੀਆ, ਜਿਹੜਾ ਮੰਡ ਏਰੀਆ ਆਪਣਾ ਲੱਗਦਾ ਹੈਗਾ। ਤੇ ਉਹ 'ਤੇ ਅਸੀਂ ਹੋਰ ਵੀ ਵਰਕ ਕਰ ਰਹੇ ਹਾਂ। ਡਰੋਨ ਦੀ ਸਹਾਇਤਾ ਦੇ ਨਾਲ ਇਹ ਸਾਰਾ ਆਪਰੇਸ਼ਨ ਜਿਹੜਾ ਅਸੀਂ ਚਲਾ ਰਹੇ ਹਾਂ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਲੈ ਕੇ।
ਇਹ ਆਰੋਪੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਸੀ ਜੀ?
ਨਵਜੋਤ ਹੈ ਮੁੰਡਾ, ਪਿੱਦੀ ਦਾ ਰਹਿਣ ਵਾਲਾ, ਪਿੰਡ ਪਿੱਦੀ ਹੈ।
ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧਿਤ।
ਤਰਨਤਾਰਨ ਜ਼ਿਲ੍ਹੇ ਦਾ।
ਤੇ ਹੁਣ।
ਇਹ ਕੱਲ ਈਵਨਿੰਗ ਟਾਈਮ ਡੀਐਸਪੀ ਸੁਲਤਾਨਪੁਰ ਲੋਧੀ ਦੀ ਅਗਵਾਈ ਹੇਠ ਐਸਐਚਓ ਸੁਲਤਾਨਪੁਰ ਲੋਧੀ ਹਰਗੁਰਦੇਵ ਹੋਣਾਂ ਨੇ ਬੰਦੇ ਨੂੰ ਇੰਟਰਸੈਪਟ ਕੀਤਾ ਸੀ ਪੂਸੋਵਾਲ ਰੋਡ ਤੋਂ। ਉਹਦੇ ਕੋਲੋਂ ਚੈਕਿੰਗ ਕਰਨ ਤੇ 1 ਕਿੱਲੋ ਤੇ 15 ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ। ਤੇ ਉਹਦੇ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਹੈ ਇੱਥੇ ਸੁਲਤਾਨਪੁਰ ਲੋਧੀ ਵਿੱਚ। ਇਹਦਾ ਨਾਮ ਬੰਦੇ ਦਾ ਨਵਜੋਤ ਹੈਗਾ ਤੇ ਬੇਸਿਕਲੀ ਇਹ ਪਿੱਦੀ ਪਿੰਡ ਦਾ ਰਹਿਣ ਵਾਲਾ ਹੈਗਾ ਤਰਨਤਾਰਨ ਦਾ, ਤੇ ਇਹਦੀ ਕੋਈ 26 ਦੇ ਲਗਭਗ ਏਜ ਹੈਗੀ ਹੈ ਔਰ ਇਹ ਉੱਥੋਂ ਲੈ ਕੇ ਆਇਆ ਸੀ, ਡਿਲੀਵਰੀ ਦੇਣੀ ਸੀ ਇਹਨੇ ਕਿਸੇ ਨੂੰ ਇੱਥੇ, ਤੇ ਉਹਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਤੇ ਅਸੀਂ ਕੇਸ ਰਜਿਸਟਰ ਕੀਤਾ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਅਸੀਂ ਕਰ ਰਹੇ ਹਾਂ।
ਪਤਾ ਲੱਗ ਸਕਿਆ ਕਿ ਡਿਲੀਵਰੀ ਦੇਣਾ ਹੈ, ਕੌਣ ਸ਼ਖਸ ਸੀਗਾ?
ਉਹਦਾ ਹਾਂਜੀ ਪਤਾ ਹੈ ਸਾਨੂੰ, ਪਰ ਥੋੜ੍ਹਾ ਜਿਹਾ ਉੱਤੇ ਵਰਕ ਅਸੀਂ ਕਰ ਰਹੇ ਹਾਂ, ਤੋ ਇਸ ਕਰਕੇ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਉਹਦਾ ਵਰਕ ਉੱਤੇ ਚੱਲ ਰਿਹਾ ਸਾਡਾ, ਸਨੈਪ ਕਰੀਏ ਤਾਂ ਵੀ ਪਤਾ ਕਰੀਏ ਵੀ ਕੀ ਇਹ ਸਾਰਾ ਹੈਗਾ।
ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ?
ਇਹਦਾ ਕੋਈ ਕ੍ਰਿਮੀਨਲ ਚੈੱਕ ਕੀਤਾ, ਬਾਕੀ ਫਿਰ ਵੀ ਕਿਉਂਕਿ ਹੁਣ ਜੇ ਅਰੈਸਟ ਪਾਈ ਹੈ, ਇਹਦਾ 12 ਤਰੀਕ ਤੱਕ ਸਾਡੇ ਕੋਲ ਪੁਲਿਸ ਰਿਮਾਂਡ ਹੈ, ਤੇ ਉਹਦੇ ਦਰਮਿਆਨ ਕੋਈ ਪੁਲਿਸ ਰਿਮਾਂਡ ਪ੍ਰੋਸੈਸ ਕਰਾਂਗੇ।
ਹੋਰ ਵੀ ਲੋਕ ਸ਼ਾਮਲ ਨੇ ਇਹਨਾਂ 'ਚ?
ਕਿਸ ਚੀਜ਼ ਤੇ ਆ ਰਿਹਾ ਸੀਗਾ?
ਮੋਟਰਸਾਈਕਲ।
ਹੋਰ ਵੀ ਲੋਕ ਸ਼ਾਮਲ ਨੇ?
ਹਾਂ, ਉਹ ਸਾਰਾ ਅਸੀਂ ਇੱਥੋਂ ਪੁਲਿਸ ਰਿਮਾਂਡ ਲਿਆ ਤੇ ਪੁੱਛਗਿੱਛ ਕਰ ਰਹੇ ਹਾਂ। ਬੇਸਿਕਲੀ ਇਹਦਾ ਪਤਾ ਲੱਗਿਆ ਵੀ ਇਹਦਾ ਜੀਜਾ ਹੈ, ਉਹ ਉੱਥੇ ਨਸ਼ੇ ਦਾ ਕੰਮ ਕਰਦਾ ਹੈ, ਉਹਨੇ ਇਹਨੂੰ ਭੇਜਿਆ ਸੀ। ਉਹ ਸਾਰਾ ਅਸੀਂ ਕੋਸ਼ਿਸ਼ ਕਰਕੇ ਕਰਾਂਗੇ ਪਤਾ ਵੀ ਉਹ ਹੈ ਕਿੱਥੇ।
ਜਿਹੜੀ ਨਾਕੇਬੰਦੀ ਸੀਗੀ, ਇਹ ਚੋਣਾਂ ਦੇ ਦੌਰਾਨ ਕੋਈ ਸੰਬੰਧਿਤ ਨਾਲ ਸੀ ਜਾਂ ਇੱਕ ਰੂਟੀਨ ਚੈੱਕ?
ਬੂਟ ਸਾਹਿਬ। ਨਹੀਂ, ਉਹ ਕਿਉਂਕਿ ਇਲੈਕਸ਼ਨ ਦਰਮਿਆਨ ਤਾਂ ਥੋੜ੍ਹਾ ਜਿਹਾ ਪ੍ਰੋਐਕਟਿਵ ਪੁਲਿਸ ਹੁੰਦੀ ਹੈ ਤੇ ਉਹਦੇ ਤਹਿਤ ਹੀ ਸਾਰਾ ਚੱਲ ਰਿਹਾ ਸੀਗਾ ਆਪਰੇਸ਼ਨ ਜਿਹੜਾ ਹੈਗਾ। ਆਪਾਂ ਨਾਕੇ ਵਗੈਰਾ ਥੋੜ੍ਹਾ ਜਿਹਾ ਪੁਲਿਸ ਨੂੰ ਪ੍ਰੋਐਕਟਿਵ ਕੀਤਾ ਹੈ ਤੇ ਇਹਦੇ ਤਹਿਤ ਅਸੀਂ ਐਕਸਾਈਜ਼ 'ਤੇ ਵੀ ਕਾਫੀ ਵਰਕ ਕੀਤਾ ਹੈਗਾ। ਹੁਣ ਥੋੜ੍ਹੇ ਚਿਰਾਂ 'ਚ 22 ਕੇਸ ਰਜਿਸਟਰ ਕੀਤੇ ਹੈਗੇ ਆ ਜਦੋਂ ਦਾ ਕੋਡ ਲੱਗਾ ਹੈਗਾ, ਤੇ ਉਹਦੇ ਤਹਿਤ ਕਾਫੀ ਵੱਡੀ ਮਾਤਰਾ ਵਿੱਚ ਲਾਹਣ ਜਾਂ ਚਾਲੂ ਪੱਟੀ ਹੈਗੀ ਹੈ ਜਾਂ ਨਜਾਇਜ਼ ਸ਼ਰਾਬ ਜਿਹੜੀ ਆ, ਉਹ ਵੀ ਬਰਾਮਦ ਕੀਤੀ ਹੈ, ਸਪੈਸ਼ਲੀ ਇੱਥੇ ਸੁਲਤਾਨਪੁਰ ਲੋਧੀ ਦੇ ਏਰੀਏ ਦਾ ਮੰਡ ਏਰੀਆ ਆਪਣਾ ਲੱਗਦਾ ਹੈ। ਤੇ ਉੱਤੇ ਅਸੀਂ ਹੋਰ ਵੀ ਵਰਕ ਕਰ ਰਹੇ ਹਾਂ। ਡਰੋਨ ਦੀ ਸਹਾਇਤਾ ਦੇ ਨਾਲ ਸਾਰਾ ਆਪਰੇਸ਼ਨ ਜਿਹੜਾ ਚਲਾ ਰਹੇ ਹਾਂ ਐਕਸਾਈਜ਼ ਡਿਪਾਰਟਮੈਂਟ ਦੇ ਨਾਲ।
ਆਰੋਪੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਸੀ?
ਨਵਜੋਤ ਹੈ ਮੁੰਡਾ, ਪਿੱਦੀ ਦਾ ਰਹਿਣ ਵਾਲਾ, ਪਿੰਡ ਪਿੱਦੀ ਹੈ।
ਤਰਨਤਾਰਨ।
ਤੇ ਹੁਣ ਤੱਕ ਦੀ ਪੁੱਛਗਿੱਛ ਕੋਈ ਸਾਹਮਣੇ ਆਇਆ?
ਹਾਂਜੀ, ਇਹੀ ਦੱਸਿਆ ਜਿਹੜਾ ਤੁਹਾਨੂੰ ਮੈਂ ਦੱਸਿਆ। ਬਾਕੀ ਇਹਦੀ ਪੁਲਿਸ ਰਿਮਾਂਡ ਅਸੀਂ ਲਿਆ 12 ਤਰੀਕ ਤੱਕ ਤੇ ਇਹਦੇ ਫਰਦਰ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ।